ਕੇਂਦਰ ਸਰਕਾਰ ਨੇ ਜਿਹੜਾ ਵਾਦਾ ਕਰਕੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਮੋਕਰਨਾ ਉਹ ਬਹੁਤ ਮੰਦ ਭਾਗ ਹੈ ਕਿ ਕਿਸਾਨੀ ਕੇਵਲ ਕਿਸਾਨ ਨਾਲ ਜੁੜਿਆ ਹੋਇਆ ਜਿਹੜਾ ਹੈ ਉਹ ਕਿਤਾ ਨਹੀਂ ਹੈ ਕਿਸਾਨੀ ਜਿਹੜੀ ਉਹ ਸਾਡੀ ਦੇਸ਼ ਦੀ ਜਿਹੜੀ ਉਹ ਰੀੜ ਦੀ ਹੱਡੀ ਹੈ ਉਹ ਆਰਥਿਕਤਾ ਨੂੰ ਜਿਹੜੀ ਹੈ ਕਿਸਾਨੀ ਜਿਹੜੀ ਹੈ ਉਹ ਉੱਪਰ ਲੈ ਕੇ ਜਾਂਦੀ ਹੈ ਆਮ ਦੇ ਨਾਲ ਜਿੰਨੇ ਵੀ ਜੁੜੇ ਮੁੱਦੇ ਨੇ ਸਰਕਾਰ ਨੂੰ ਛੇਤੀ ਤੋਂ ਛੇਤੀ ਇਹਨਾਂ ਦਾ ਹੱਲ ਕਰਨਾ ਚਾਹੀਦਾ ਹੈ ਔਰ ਅਰਦਾਸ ਕਰਦੇ ਹਾਂ ਸਾਰੇ ਕਿ ਗੁਰੂ ਸਾਹਿਬ ਕਿਰਪਾ ਕਰਨ ਇਸ ਅੰਦੋਲਨ ਨੂੰ ਜਿੱਤ ਬਖਸ਼ਣ ਔਰ ਇਹ ਸਾਨੂੰ ਯਕੀਨ ਆ ਕਿ ਪੰਜਾਬ ਅdte ਤੱਕ ਕਦੀ ਹਾਰਿਆ ਨਹੀਂ ਜਿੱਤਦਾ ਕਿਉਂਕਿ ਪੰਜਾਬ ਤੇ ਬਖਸ਼ਿਸ਼ ਆ ਰਹਿਮਤ ਆ ਗੁਰੂਆਂ ਪੀਰਾਂ ਦੀ ਸੋ ਸਤਿਗੁਰੂ ਦੀ ਰਹਿਮਤ ਕਰਨ ਸਾਰੇ ਇਕੱਠੇ ਹੋ ਗਏ ਤੇ ਇਸ ਅੰਦੋਲਨ ਦਾ ਸਮਰਥਨ ਕਰੀਏ ਔਰ ਤੁਸੀਂ ਸਮੂਹ ਰਾਜ ਸਿੰਘ ਜਿਹੜੇ ਆ ਇਸਾਨੀ ਅੰਦੋਲਨ ਦਾ ਜਦੋਂ ਸਹਿਯੋਗ ਕਰਦੇ ਆ ਔਰ ਉਨ੍ਹਾਂ ਦੇ ਨਾਲ ਖੜੇ ਆ ਅੱਜ ਸ਼ੁਰੂ ਮਿੰਨਾਂ ਦੀ ਸਭਾ ਸੀ ਦਰਵਾਜ਼ਾ ਦੇ ਸੁੱੱਚੇ ਖੇਤਾਂ 'ਤੇ ਆ ਕੇ ਅਸੀਂ ਟੱਕਰ ਤੱਕ ਕੀਤੀ ਹੈ ਅੱਜ ਜਿਵੇਂ ਜਿਹੜਾ ਆਪਾਂ ਸਾਰਿਆਂ ਨੂੰ ਆਪਾਂ ਨੂੰ ਪਤਾ ਤਾਂ ਦੇਖ ਹੈ ਕਿ ਕਿਸਾਨ ਸੰਘਰਸ਼ ਜਿਹੜਾ ਚੱਲ ਰਿਹਾ ਹੈ ਇਸਾਨੀ ਤੇ ਜਿਹੜਾ ਤਸ਼ੱਦਦ ਹੋ ਰਿਹਾ ਜਿਹੜਾ ਇਹ ਦਬਾਅ ਬਣਿਆ ਸਰਕਾਰਾਂ ਦਾ ਪਿਛਲੇ ਕੋਈ ਸਮਾਂ ਪਹਿਲਾਂ ਵੀ ਕਿੰਨੇ ਜਦੋਜਹਿਦ ਨਾਲ ਕਿੰਨਾ ਸੰਘਰਸ਼ ਕਰਕੇ ਕਿੰਨਾ ਲੰਮਾ ਸਮਾਂ ਕਿੰਨਾ ਜਾਨੀ ਤੇ مالی ਨੁਕਸਾਨ ਕਿਸਾਨ ਹੀ ਰੰਦਾ ਹੋਇਆ ਅਤੇ ਕਿੰਨੀ ਜਦੋਜਹਿਦ ਨਾਲ ਕੇਂਦਰ ਸਰਕਾਰ ਕੋ ਉਹ ਬਿੱਲ ਜਿਹੜੇ ਆ ਰੱਦ ਕਰਵਾਏ ਸੀ ਸਰਕਾਰ ਨੇ ਵਾਦਾ ਕੀਤਾ ਸੀ ਮੋਦੀ ਸਰਕਾਰ ਨੇ ਕਿ ਅਸੀਂ ਇਹ ਬਿੱਲ ਰੱਦ ਕਰ ਦੇ ਕਿਸਾਨ ਆਪਾਂ ਆਪਣੇ ਉੱਥੋਂ ਜਿਹੜਾ ਮੋਰਚਾ ਚੱਲਿਆ ਸੀ ਬਹੁਤ ਲੰਮਾ ਸਮਾਂ ਕਿਸਾਨ ਆਪਾਂ ਆਪਣੇ ਘਰਾਂ ਨੂੰ ਆਜੇ ਸੀ ਪਰ ਇਹੰਦਰ ਸਰਕਾਰ ਨੇ ਜਿਹੜਾ ਵਾਦਾ ਕਰਕੇ ਉਹਨਾਂ ਕੋ ਜਿਹੜਾ ਉਹਨਾਂ ਦਾ ਮੁੱਕਰਨਾ ਉਹ ਬਹੁਤ ਮੰਦ ਭਾਗ ਹੈ ਤੇ ਕਿਸਾਨੀ ਜਿਹੜੀ ਆ ਬਹੁਤ ਜਿਹੜੀ ਆ ਕਰੜੀ ਕਿਸਾਨ ਦੀ ਤਪੱਸਿਆ ਵਾ ਇੱਕ ਕਿਸਾਨੀ ਜਿਹੜੀ ਆ ਉਹ ਇੱਕ ਆਮ ਕਿਤੇ ਬਾਗ ਨਹੀਂ ਹੈ ਇਕੱਲਾ ਰੁਜਗਾਰ ਨਹੀਂ ਹੈ ਕਿਸਾਨੀ ਜਿਹੜੀ ਆ ਉਹ ਸਾਡਾ ਜਿਹੜਾ ਅਨਾਜ ਹੈ ਸਾਡਾ ਜੀਵਨ ਉਹ ਤੇ ਨਿਰਭਰ ਕਰਦਾ ਹੈ ਉਹ ਇੱਕ ਕਿਸਾਨ ਦੀ ਜਿਹੜੀ ਬਹੁਤ ਵੱਡੀ ਮੁਸੱਕਤ ਹੈ ਕਿ ਬਹੁਤ ਛੋੜਾ ਉਹਦੇ ਵਿੱਚ ਉਹਨੂੰ ਲਾਭ ਪਿਆ ਤੇ ਕਿਸਾਨ ਜਿਹੜਾ ਵਾ ਉਹ ਸਾਡਾ ਸਾਰਿਆਂ ਦਾ ਸਾਨੂੰ ਸੰਸਾਰ ਦਾ ਅਨਾਜ ਦੇ ਨਾਲ ਢਿੱਡ ਭਰਦਾ ਹੈ ਬੜੀ ਮੁਸੱਕਤ ਦੇ ਨਾਲ ਉਹ ਆਪਣੀ ਉਹ ਕਿਰਤਵਿਰਤ ਕਰਦਾ ਹੈ ਇਹ ਕਿਸਾਨ ਦੀ ਜਿਹੜੀ ਹੋਂਦ ਆ ਕੱਲੀ ਕਿਸਾਨੀ ਖੇਤੀ ਦਾ ਜਿਹੜਾ ਵਪਾਰ ਕਰਕੇ ਨਹੀਂ ਇਹ ਕਿਸਾਨ ਦੀ ਜਿਹੜੀ ਹੋਂਦ ਆ ਉਹਨੂੰ ਖਤਰਾ ਕਿਉਂਕਿ ਕੇਂਦਰ ਸਰਕਾਰ ਨੇ ਜਿਹੜੇ ਇਹ ਬਿੱਲ ਥੋਪੇ ਨੇ ਉਹ ਦੇਖੋ ਕੋਈ ਵੀ ਬੰਦਾ ਕੋਈ ਵੀ ਕੰਮ ਕਰਦਾ ਆਪਣਾ ਕੋਈ ਬਿਜ਼ਨਸ ਕਰਦਾ ਹੈ ਤੇ ਉਹਦਾ ਰੇਟ ਆਪਣਾ ਹੁੰਦਾ ਹੈ ਆਪਾਂ ਜਾਂਦੀ ਪੁੱਛਦੇ ਹਾਂ ਕਿ ਇਹ ਚੀਜ਼ ਸਾਨੂੰ ਤੁਸੀਂ ਕਿੰਨੇ ਨੂੰ ਦਓਗੇ ਤੇ ਉਹ ਆਪਣਾ ਰੇਟ ਕਹਿ ਕਰਦਾ ਪਰ ਕਿਸੇ ਵੀ ਇੰਡੀਕੀ ਜਿਹੜੀ ਮਿਹਨਤ ਆ ਸਭ ਤੋਂ ਔਖੀ ਆ ਖੇਤੀ ਸਾਨੀ ਕਰਨੀ ਜਿਹੜੇ ਕਿਸਾਨ ਵੀ ਨੇ ਜਿਹੜੇ ਕਿਸਾਨੀ ਨਾਲ ਜੁੜੇ ਨੇ ਉਹਨਾਂ ਨੂੰ ਪਤਾ ਹੈ ਕਿ ਇਹ ਕਿੰਨਾ ਔਖਾ ਤੇ ਕਿੰਨਾ ਮੁਸ਼ਕਲ ਵਾਲਾ ਕੰਮ ਹੈ ਪਰ ਉਹਦੇ ਤੇ ਕੋਈ ਆਪਣਾ ਜਿਹੜਾ ਰੇਟ ਆਪਣਾ ਜਿਹੜਾ ਰੇਟ ਤੈਅ ਕਰਕੇ ਉਹਦੇ ਤੇ ਲਾਗੂ ਕਰ ਦੇਣਾ ਇਹ ਇੱਕ ਬਹੁਤ ਵੱਡੀ ਦੇ ਉਸਾਫੀ ਤੇ ਮੈਂ ਇਹਦੀ ਗੈਮਤੀ ਕਰੂੰਗਾ ਕਿ ਇਕੱਲਾ ਕਿਸਾਨ ਦਾ ਹੀ ਮੁੱਦਾ ਨਹੀਂ ਇਹ ਕਿ ਕਿਸਾਨਾਂ ਨੂੰ ਇਹਦੇ ਲਈ ਇੱਕਜੁੱਟ ਹੋਣਾ ਚਾਹੀਦਾ ਸਭ ਨੂੰ ਕੋਈ ਵੀ ਜਿਹੜੇ ਵੀ ਵਪਾਰ ਦਾ ਜੁੜਿਆ ਇਹਦਾ ਜਿਹੜਾ ਅਸਰ ਹੈ ਕਿਉਂਕਿ ਜੇ ਖੇਤੀ ਆਪਣੇ ਥੱਲੇ ਜਾਂਦੀ ਡਾਊਨ ਜਾਂਦੀ ਹੈ ਤੇ ਸਾਰੇ ਹੀ ਜਿਹੜਾ ਜਿਹੜਾ ਸਾਡਾ ਬਾਜ਼ਾਰ ਹੈ ਸਾਡੀ ਮਾਰਕੀਟ ਹੈ ਸਾਰਿਆਂ ਤੇ ਅਸਰ ਪੈਂਦਾ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਕਿਸਾਨ ਵੀਰਾਂ ਦਾ ਡਟ ਕੇ ਸਾਥ ਦੇਣਾ ਚਾਹੀਦਾ ਹੈ ਤੇ ਜਿਹੜੇ ਕਿਸਾਨ ਪੰਜਾਬ ਦੇ ਨੇ ਚਾਹੇ ਹਰਿਆਣੇ ਦੇ ਨੇ ਜਿੰਨਾਂ ਤੇ ਥਾਸ ਕਰਕੇ ਇਹ ਜਿਹੜਾ ਵਾ ਫੈਲ ਸਾਦੀ ਜਿੰਨਾਂ ਨਾਲ ਹੋ ਰਹੀ ਹੈ ਜਿਹੜੇ ਪੂਰੇ ਭਾਰਤ ਦੇ ਕਿਸਾਨ ਨੇ ਸਾਰਿਆਂ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਹੈ ਤੇ ਦੂਸਰਾ ਜਿਹੜਾ ਇਸ ਜਦੋਂ ਜਹਿਦ ਦੇ ਜਿਹੜਾ ਜਾਨੀ ਮਾਲੀ ਨੁਕਸਾਨ ਹੋ ਰਿਹਾ ਪਿਛਲੇ ਸੰਘਰਸ਼ ਵਿੱਚ ਵੀ ਕਿੰਨੇ ਕਿਸਾਨਾਂ ਦੀ ਜਾਨ ਗਈ ਕਿੰਨਾ ਉਹਨਾਂ ਦਾ ਮਾਲੀ ਨੁਕਸਾਨ ਹੋਇਆ ਹੁਣ ਵੀ ਆਪਾਂ ਹੁਣੇ-ਹੁਣੇ ਸਾਡੇ ਵੀਰ ਸੁਖਮਨ ਸਿੰਘ ਜਿਹੜੇ ਕੜਾਈ ਕਰਕੇ ਦਕਸ਼ ਨੂੰ ਇਹ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਡਟ ਕੇ ਜਿੰਨਾ ਕਿਸਾਨ ਵੀਰਾਂ ਦਾ ਸਾਥ ਦੇਣਾ ਚਾਹੁੰਦਾ ਹੈ ਸਾਰਿਆਂ ਨੂੰ ਦਰਦ ਰਿਕਮਾ ਚਾਹੁੰਦਾ ਹੈ ਕਿਉਂਕਿ ਸਾਰੇ ਹੀ ਬਹੁਤ ਉਹਨਾਂ ਨਾਲ ਜਲਦ ਰੱਖ ਰਹੇ ਨੇ ਅੱਜ ਸ੍ਰੀ ਦਰਬਾਰ ਸਾਹਿਬ ਦੀ ਖਰੀਦੀ ਕੀਪਿੰਗ ਜਿਹੜੇ ਅਸੀਂ ਉੱਥੇ ਇੱਥੇ ਪਹੁੰਚੇ ਨੇ ਕੁਲਕ ਸਿੰਘ ਸਾਡੇ ਦੂਤਾਂ ਦੇ ਦੇ ਸਾਰਿਆਂ ਦਾ 71 ਹੋਣਾ ਸੰਭਵ ਨਹੀਂ ਹੁੰਦਾ ਇੱਕ ਟਾਈਮ 'ਤੇ ਪਰ ਸਾਰੇ ਹੀ ਅਸੀਂ ਸ਼੍ਰੋਮਨੀ ਰਾਜੀ ਸਭਾ ਸ੍ਰੀ ਦਰਬਾਰ ਸਾਹਿਬ ਸਤਿ ਸ਼ੰ ਸ਼ਿਮੰਗਸਾ ਵੱਲੋਂ ਸਾਰੇ ਕੀਤਨੀ ਸਿੰਘ ਜਿਹੜੇ ਆ ਅਸੀਂ ਇਹ ਸਰਕਾਰ ਦੀ ਸਖਤ ਸ਼ਬਦਾ ਕਿਮਤੇ ਵੀ ਕਰਦੇ ਆਂ ਉਹਨਾਂ ਨੂੰ ਆਪਣੇ ਜਿਹੜੇ ਕੀਤੇ ਵਾਦੇ ਸੀ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ। ਮਨਸ਼ਾ ਕੀ ਲੱਗਦੇ ਤੁਹਾਨੂੰ ਸੈਂਟਰ ਸਰਕਾਰ ਦੀ ਮਨਸ਼ਾ ਸਰਕਾਰ ਦੀ ਸਾਰਿਆਂ ਨੂੰ ਸਪਸ਼ਟ ਹੈ ਕਿ ਸੰਵਿਧਾਨਕ ਤੌਰ ਤੇ ਹਰ ਇੱਕ ਨੂੰ ਅਧਿਕਾਰ ਹੁੰਦਾ ਹੈ ਕਿ ਉਹ ਆਪਣੇ ਹੱਕਾਂ ਦੇ ਲਈ ਆਪਣੇ ਅਧਿਕਾਰਾਂ ਦੇ ਲਈ ਸ਼ਾਂਤਮਈ ਜਿਹੜਾ ਉਹ ਪ੍ਰਦਰਸ਼ਨ ਕਰ ਸਕਦਾ ਹੈ, ਤਰਨਾ ਦੇ ਸਕਦਾ ਹੈ, ਰੋਸ ਜਿਹੜਾ ਉਹ ਕਰ ਸਕਦਾ ਹੈ। ਪਰ ਜਿਹੜਾ ਸਰਕਾਰ ਵੱਲੋਂ ਤਾਨਾਸ਼ਾਹੀ ਰਵਈਆ ਅਪਣਾਇਆ ਗਿਆ ਹੈ ਉਹ ਬਹੁਤ ਹੀ ਮੰਦ ਭਾਗਾ ਹੈ। ਇਹ ਮੌਲਿਕ ਅਧਿਕਾਰਾਂ ਦੀ ਜਿਹੜੀ ਹੈ ਉਹ ਉਲੰਘਣਾ ਹੈ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਜਿਹੜੀ ਸਰਕਾਰ ਕਰ ਰਹੀ ਹੈ ਤੇ ਆਪਣੇ ਹੀ ਦੇਸ਼ ਦੇ ਨਾਗਰਿਕਾਂ ਤੇ ਪੈਲਟ ਗੰਨਾਂ ਦੇ ਨਾਲ ਗੋਲੀਬਾਰੀ ਕਰਨੀ ਤੇ ਜਿਹੜੇ ਹਥਿਆਰ ਜਿਹੜੇ ਜਿਹੜੇ ਪਾਬੰਦੀਸ਼ੁਦਾ ਨੇ ਉਹਨਾਂ ਦੀ ਵਰਤੋਂ ਕਰਕੇ ਤੇ ਇਸ ਰੋਸ਼ ਪ੍ਰਦਰਸ਼ਨ ਨੂੰ ਜਿਹੜਾ ਹੈ ਉਹ ਅਨਮਨੁੱਖੀ ਤਰੀਕੇ ਦੇ ਨਾਲ ਖਤਮ ਕਰਨ ਦੀ ਕੋਸ਼ਿਸ਼ ਕਰਨਾ ਸਰਕਾਰ ਵੱਲੋਂ ਇਹ ਬਹੁਤ ਹੀ ਨਿੰਦਣਯੋਗ ਹੈ ਤੇ ਇਹ ਅਸੀਂ ਕਹਿਣਾ ਚਾਹਾਂਗੇ ਆਪਣੇ ਸਾਰੇ ਸਮੁੱਚੇ ਭਾਈਚਾਰੇ ਨੂੰ ਜਿੰਨਾ ਵੀ ਕਿਸਾਨੀ ਦੇ ਨਾਲ ਸੰਬੰਧਤ ਹੈ ਵਪਾਰ ਦੇ ਨਾਲ ਸੰਬੰਧਤ ਹੈ ਕਿ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਕਿਉਂਕਿ ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਕਿ ਕਿਸਾਨੀ ਕੇਵਲ ਕਿਸਾਨ ਨਾਲ ਜੁੜਿਆ ਹੋਇਆ ਜਿਹੜਾ ਹੈ ਉਹ ਕਿਤਾ ਨਹੀਂ ਹੈ ਕਿਸਾਨੀ ਜਿਹੜੀ ਉਹ ਸਾਡੇ ਦੇਸ਼ ਦੀ ਜਿਹੜੀ ਉਹ ਰੀੜ ਦੀ ਹੱਡੀ ਹੈ ਉਹ ਆਰਥਿਕਤਾ ਨੂੰ ਜਿਹੜੀ ਹੈ ਕਿਸਾਨੀ ਜਿਹੜੀ ਹੈ ਉਹ ਉੱਪਰ ਲੈ ਕੇ ਜਾਂਦੀ ਹੈ ਤੇ ਜੇ ਕਿਸਾਨੀ ਥੱਲੇ ਚਲੀ ਜਾਵੇ ਤੇ ਆਰਥਿਕਤਾ ਨੂੰ ਜਿਹੜਾ ਵੱਡਾ ਤਕਾ ਲੱਗਦਾ ਹੈ ਸੋ ਸਰਕਾਰ ਨੂੰ ਚਾਹੀਦਾ ਹੈ ਕਿ ਐਮਐਸਪੀ ਜਿਹੜਾ ਮੁੱਖ ਮੁੱਦਾ ਹੈ ਇਸ ਵਾਰ ਐਮਐਸਪੀ ਨੂੰ ਜਰੂਰ ਲਾਗੂ ਕਰਨਾ ਚਾਹੀਦਾ ਹੈ ਕਿਉਂਕਿ ਕਿਸਾਨ ਬੜੀ ਮਿਹਨਤ ਕਰਕੇ ਬੜਾ ਖਰਚਾ ਕਰਕੇ ਬੜੀਆਂ ਮਹਿੰਗੀਆਂ ਮਸ਼ੀਨਾਂ ਖਰੀਦ ਕੇ ਇਹਨਾਂ ਫਸਲਾਂ ਨੂੰ ਪਾਲਦਾ ਹੈ ਤੇ ਜੇਕਰ ਉਹਨੂੰ ਉਹਦਾ ਮੁੱਲ ਹੀ ਪੂਰਾ ਨਹੀਂ ਮਿਲਦਾ ਤਾਂ ਬੜੀ ਮੰਦਭਾਗੀ ਗੱਲ ਹੁੰਦੀ ਹੈ ਕਿ ਕਿਉਂਕਿ ਜਿਸ ਦੀ ਮਿਹਨਤ ਦਾ ਉਹਨੂੰ ਮੁੱਲ ਨਾ ਮਿਲੇ ਤੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਜਿਹੜਾ ਹੈ ਉਹਦੇ ਲਈ ਮੁਸ਼ਕਲ ਹੋ ਜਾਂਦਾ ਹੈ ਸੋ ਕਿਸਾਨ ਦੇ ਨਾਲ ਜਿੰਨੇ ਵੀ ਜੁੜੇ ਮੁੱਦੇ ਨੇ ਸਰਕਾਰ ਨੂੰ ਖੇਤੀ ਤੋਂ ਖੇਤੀ ਇਹਨਾਂ ਦਾ ਹੱਲ ਕਰਨਾ ਚਾਹੀਦਾ ਹੈ ਤੇ ਸਾਨੂੰ ਸਾਰਿਆਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਅਸੀਂ ਸਾਰੇ ਹੀ ਕਿਸਾਨੀ ਦੇ ਨਾਲ ਜੁੜੇ ਹੋਏ ਆ ਜਿੰਨੇ ਵੀ ਵਪਾਰੀ ਨੇ ਜਿੰਨੇ ਵੀ ਲੋਕ ਨੇ ਟਰਾਂਸਪੋਰਟਰ ਨੇ ਉਹ ਫਸਲਾਂ ਲੈ ਕੇ ਇਧਰ ਉਧਰ ਜਾਂਦੇ ਨੇ ਸਾਰੇ ਹੀ ਕਿਸਾਨੀ ਦੇ ਨਾਲ ਜੁੜੇ ਨੇ ਤੇ ਸਾਨੂੰ ਸਾਰਿਆਂ ਨੂੰ ਇਸ ਪ੍ਰਦਰਸ਼ਨ ਦਾ ਧਰਨੇ ਦਾ ਜਿਹੜਾ ਹੈ ਇਹ ਹੱਕੀ ਮੰਗਾਂ ਦਾ ਜਿਹੜਾ ਹੈ ਉਹ ਜਾਇਜ਼ ਢੰਗ ਦੇ ਨਾਲ ਸਮਰਥਨ ਕਰਨਾ ਚਾਹੀਦਾ ਹੈ ਤੇ ਉਹਨਾਂ ਦੇ ਨਾਲ ਖੜੀ ਹੋਣਾ ਚਾਹੀਦਾ ਹੈ ਤੋਂ ਮੈਂ ਥੋੜੇ ਸ਼ਬਦਾਂ ਵਿੱਚ ਬਿੰਦ ਕਰਾਂਗਾ ਕਿ ਸਾਨੂੰ ਸਾਰਿਆਂ ਨੂੰ ਇਸ ਰਾਹ ਤੋਂ ਸਾਥ ਬੁੱਲਿਆ ਦਾ ਸਮਰਥਨ ਕਰਨਾ ਚਾਹੀਦਾ ਆਵਰ ਸਾਡੇ ਸਾਨੂੰ ਸਰਬੱਤ ਦੇ ਇੱਕੋ ਜਿਹੇ ਸਾਰਿਆਂ ਦੇ ਦੇਸ਼ ਦੇ ਦੇਸ਼ ਦੇ ਬਿੱਖੇ ਰੱਖੇ ਸਾਂ ਅੰਦੋਲਨ ਦਾ ਸਮਰਥਨ ਕਰਦੇ ਨੇ ਔਰ ਜੋ ਸਰਕਾਰ ਨੇ ਕਾਇਦਾ ਦਿਖਾਈ ਹੈ ਜੋ ਬਹੁਤ ਗਲਤ ਕਾਰਵਾਈ ਕੀਤੀ ਹੋਈ ਇਹ ਨਿਖੀ ਕਰਦੇ ਆਂ ਔਰ ਅਰਦਾਸ ਕਰਦੇ ਆਂ ਸਾਰੇ ਕਿ ਗੁਰੂ ਸਾਹਿਬ ਕਿਰਪਾ ਕਰਨ ਇਸ ਅੰਦੋਲਨ ਨੂੰ ਜਿੱਤ ਬਖਸ਼ਣ ਔਰ ਇਹ ਸਾਨੂੰ ਯਕੀਨ ਆ ਕਿ ਪੰਜਾਬ ਅਜੇ ਤੱਕ ਕਦੀ ਹਾਰਿਆ ਹੀ ਨਹੀਂ ਜਿੱਤਦਾ ਹੈ ਤੋ ਕੇ ਪੰਜਾਬ ਤੇ ਬਖਸ਼ਿਸ਼ ਆ ਰਹਿਮਤ ਦੇ ਗੁਰੂਆਂ ਪੀਰਾਂ ਦੀ ਸੋ ਸਤਿਗੁਰੂ ਜੀ ਰਹਿਮਤ ਕਰਨ ਸਹੀ ਸਾਰੇ ਇੱਕ ਮੁੱਠੂ ਹੋ ਕੇ ਤੇ ਇਸ ਅੰਦੋਲਨ ਦਾ ਸਮਰਥਨ ਕਰਦੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰਾਂ ਨੂੰ ਪਤਾ ਲੱਗ ਜਾਵੇ ਕਿ ਪਬਲਿਕ ਦੀ ਕੀ ਤਾਕਤ ਹੈ ਕਿ ਜਦ ਤੱਕ ਇਹ ਲੋਕਾਂ ਦਾ ਵੈਰੀ ਨਹੀਂ ਜਾਂਦਾ ਤਾਂ ਇਹ ਬਹੁਤ ਨੰਨਣਯੋਗ ਹੈ ਸੋ ਸਤਿਗੁਰੂ ਜੀ ਰਹਿਮਤ ਕਰਨ ਉਹਨਾਂ ਨੂੰ ਸਮਰਥਨ ਔਰ ਅਸੀਂ ਸਮੂਹ ਰਾਗੀ ਸੰਗੜੇ ਆ ਇਸਾਨੀ ਅੰਦੋਲਨ ਦਾ ਚਲੋ ਸੇਵਾਇਦ ਕਰਦੇ ਆਂ ਔਰ ਅਣਜ ਨਾਲ ਖੜੇ ਆਂ ਖੜੇ ਰਵਾਂਗੇ ਔਰ ਅਰਦਾਸ ਵੀ ਕਰਦੇ ਆਂ ਸਤਨ ਸਿੰਘ ਜੀ ਸਤਿਗੁਰੂ ਉਹਨਾਂ ਨੂੰ ਵੀ ਬੇਚਾਨਵਤ ਨਵਾਸ ਪੁੱਛੋ ਸੋ ਇਸ ਕਰਕੇ ਸਾਰਿਆਂ ਕਿਸਾਨਾਂ ਨੂੰ ਦੇਸ਼ ਦੇ ਸਾਡੇ ਖੇਤਾਂ ਨੂੰ ਬੇਨਤੀ ਆ ਆਹ ਰਲ ਕੇ ਜੇ ਇਹ ਸਵੇਧ ਲਾਣਾ ਆ ਆਹਿਆ ਤੇ ਜੇ ਸਰਕਾਰਾਂ ਅੱਛਾ ਪ੍ਰਗਟ ਲਾਉਣ ਨਿਆਇ ਸਾਧਿਆ ਰਹਿਣਗੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ